ਪੈਟਰੋਲ ਕੰਪਨੀਆਂ ਹਰ ਪੈਟਰੋਲ ਪੰਪ ਤੇ ਗ੍ਰਾਹਕ ਦੇ ਲਈ ਕੁਝ ਮੁੱਖ ਜਿਹੜੀਆਂ ਨੇ ਮੁੱਢਲੀਆਂ ਸਹੂਲਤਾਂ ਲਾਜ਼ਮੀ ਮੁਹੱਈਆ ਕਰਾਉਣ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ, ਜਿਵੇਂ ਕਿ ਹਰ ਪੈਟਰੋਲ ਪੰਪ ਤੇ ਮਹਿਲਾਵਾਂ ਦੇ ਲਈ ਵੱਖ ਸਾਫ਼ ਸੁਥਰਾ ਬਾਥਰੂਮ ਬਣਿਆ ਹੋਣਾ ਜ਼ਰੂਰੀ ਹੈ। ਇਸ ਦੇ ਨਾਲ ਹੀ ਪੀਣ ਵਾਲੇ ਫਿਲਟਰ ਪਾਣੀ ਦੀ ਵਿਵਸਥਾ ਵੀ ਪੈਟਰੋਲ ਪੰਪ ਤੇ ਲਾਜ਼ਮੀ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਰੋਜ਼ ਦਾ ਪੈਟਰੋਲ, ਡੀਜ਼ਲ ਅਤੇ ਦੱਸਦੇ ਕਿ ਸੀਐਨਜੀ ਦਾ ਰੇਟ ਸਕਰੀਨ ਤੇ ਫਲੈਸ਼ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਹੋਰ ਵੀ ਕਈ ਹਦਾਇਤਾਂ ਜਿਹੜੀਆਂ ਨੇ ਜਾਰੀਆਂ ਕੀਤੀਆਂ ਗਈਆਂ ਸਨ, ਪਰ gurdaspur ਤੇ ਇਸ ਦੇ ਆਸ-ਪਾਸ ਦੇ ਪੈਟਰੋਲ ਪੰਪਾਂ ਤੇ ਵੇਖਿਆ ਗਿਆ ਕਿ ਸਰਕਾਰੀ ਕੰਪਨੀ ਜਿਵੇਂ ਇੰਡੀਅਨ ਆਇਲ, ਹਿੰਦੁਸਤਾਨ ਪੈਟਰੋਲੀਅਮ ਅਤੇ ਭਾਰਤ ਪੈਟਰੋਲੀਅਮ ਦੇ ਹਾਈਵੇ ਤੇ ਪੰਪਾਂ ਤੇ ਤਾਂ ਇਹ ਸਹੂਲਤਾਂ ਜ਼ਿਆਦਾਤਰ ਗ੍ਰਾਹਕ ਨੂੰ ਮੁਫਤ ਦਿੱਤੀਆਂ ਜਾ ਰਹੀਆਂ ਹਨ, ਪਰ ਰੂਰਲ ਏਰੀਆਜ਼ ਦੇ ਵਿੱਚ ਲਿੰਕ ਰੋਡ, ਦੱਸਦੇ ਕਿ ਲਿੰਕ ਰੋਡ ਤੇ ਅਤੇ ਨਾਲ ਹੀ ਸ਼ਹਿਰਾਂ ਦੇ ਅੰਦਰ ਸਥਿਤ ਜਿਹੜੀ ਸਰਕਾਰੀ ਕੰਪਨੀਆਂ ਦੇ ਦਸ ਫੀਸਦੀ ਪੈਟਰੋਲ ਪੰਪਾਂ ਤੇ ਇਹ ਸਹੂਲਤਾਂ ਨਹੀਂ ਮੁਹੱਈਆ ਕਰਾਈਆਂ ਜਾ ਰਹੀਆਂ ਨੇ।
ਸਰਕਾਰ ਵੱਲੋਂ, ਪੈਟਰੋਲ ਕੰਪਨੀਆਂ ਵੱਲੋਂ ਪੈਟਰੋਲ ਪੰਪ ਮਾਲਕਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ ਕਿ ਕਸਟਮਰਸ ਲਈ ਕੁਝ ਖਾਸ ਫੈਸਿਲਿਟੀਜ਼ ਜ਼ਰੂਰੀ ਹੋਣੀਆਂ ਚਾਹੀਦੀਆਂ ਪੰਪਾਂ ਤੇ, ਜਿਨ੍ਹਾਂ ਵਿੱਚੋਂ ਮਹਿਲਾ ਤੇ ਪੁਰਸ਼ ਬਾਥਰੂਮ ਅਲੱਗ ਤੋਂ ਬਣਾਏ ਜਾਣੇ ਚਾਹੀਦੇ ਆ, ਪੀਣ ਵਾਲੇ ਪਾਣੀ ਦੀ ਮੁ- ਅਹ ਸੁਵਿਧਾ ਮੁਹੱਈਆ ਕਰਵਾਈ ਜਾਣੀ ਚਾਹੀਦੀ ਹੈ, ਜਿਹਦੇ ਵਿੱਚ ਆਰ ਓ ਵੀ ਲੱਗਿਆ ਹੋਣਾ ਚਾਹੀਦਾ ਔਰ ਵਾਟਰ ਕੂਲਰ ਵੀ ਹੋਣਾ ਚਾਹੀਦਾ ਔਰ ਰੇਟ ਫਲੈਸ਼ ਹੋਣੇ ਚਾਹੀਦੇ ਸਕਰੀਨ ਤੇ, ਤੇ ਨਾਲ ਨਾਲ ਇਹ ਗੱਡੀਆਂ 'ਚ ਪੈਟਰੋਲ ਪਾਉਣ ਆਉਣ ਵਾਲੀਆਂ ਗੱਡੀਆਂ 'ਚ ਫ੍ਰੀ ਹਵਾ ਭਰਨ ਦੀ ਸੁਵਿਧਾ ਵੀ ਮੁਹੱਈਆ ਕਰਵਾਉਣੀ ਚਾਹੀਦੀ ਹੈ। ਇਸ ਵੇਲੇ ਅਸੀਂ ਖੜੇ ਹਾਂ gurdaspur ਦੇ ਨਾਇਰਾ ਕੰਪਨੀ ਦੇ ਪੰਪ ਤੇ, ਜਿੱਥੇ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ। ਰੇਟ ਲਿਸਟ ਫਲੈਸ਼ ਕੀਤੀ ਗਈ ਹੈ, ਰੋਜ਼ ਦੀ ਰੋਜ਼ ਇਹ ਚੇਂਜ ਹੁੰਦੀ ਹੈ, ਜਿੰਨਾ ਰੇਟ ਹੋਏ ਉਹ ਦਿਖਾਇਆ ਜਾਂਦਾ ਹੈ ਔਰ ਹਵਾ ਦੀ ਸੁਵਿਧਾ ਵੀ ਹੈ। ਲੇਕਿਨ ਇਹ ਤੇ ਇੱਕ ਪ੍ਰਾਈਵੇਟ ਕੰਪਨੀ ਦਾ ਪੰਪ ਹੈ। ਜੇ ਗੱਲ ਕਰੀਏ ਸਰਕਾਰੀ ਕੰਪਨੀਆਂ ਦੇ ਪੰਪਾਂ ਦੀ, ਤਾਂ ਇਹੋ ਜਿਹੀ ਬਹੁਤ ਸਾਰੀਆਂ ਸੁਵਿਧਾਵਾਂ ਲੋਕਾਂ ਨੂੰ ਮੁਹੱਈਆ ਨਹੀਂ ਕਰਵਾਈਆਂ ਜਾ ਰਹੀਆਂ। ਨੱਬੇ ਪਰਸੈਂਟ ਪੰਪਾਂ ਤੇ ਦੌਰਾ ਕਰਨ ਤੇ ਦੇਖਿਆ ਗਿਆ ਕਿ ਨਾ ਤਾਂ ਹਵਾ ਦੀਆਂ ਮਸ਼ੀਨਾਂ ਚੱਲ ਰਹੀਆਂ ਔਰ ਨਾ ਹੀ ਪੀਣ ਵਾਲਾ ਸਾਫ਼ ਪਾਣੀ ਮੁਹੱਈਆ ਕਰਵਾਇਆ ਜਾ ਰਿਹਾ ਕਸਟਮਰਸ ਨੂੰ। ਸਤਿ ਸ਼੍ਰੀ ਅਕਾਲ ਜੀ, ਪਹਿਲੇ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਹੈ ਜੀ ਅਵਤਾਰ ਸਿੰਘ ਸਿੱਧੂ।
ਇਹ ਕੰਪਨੀਆਂ ਦੇ ਅਹ, ਮਤਲਬ ਹਿਦਾਇਤਾਂ ਕੀਤੀਆਂ ਗਈਆਂ ਕਿ ਬਹੁਤ ਸਾਰੀਆਂ ਫੈਸਿਲਿਟੀਜ਼ ਹੋਣੀਆਂ ਚਾਹੀਦੀਆਂ, ਜਿੱਦਾਂ ਪੀਣ ਵਾਲੇ ਪਾਣੀ ਦੀ, ਅਹ, ਗੱਡੀਆਂ 'ਚ ਹਵਾ ਭਰਨ ਦੀ ਔਰ ਅਹ, ਬਾਥਰੂਮ ਦੀ ਵੱਖਰੀ ਫੈਸਿਲਿਟੀ ਹੋਣੀ ਚਾਹੀਦੀ ਹੈ। ਹੋਰ ਕੀ ਕੀ ਕੀਤੀਆਂ ਗਈਆਂ ਹਿਦਾਇਤ?
ਦੇਖੋ ਜੀ, ਇਹ ਜਿਹੜੀਆਂ ਜਹਾ- ਅ, ਬੁਨਿਆਦੀ ਸਹੂਲਤਾਂ ਨੇ, ਇਹ ਤਾਂ ਕੰਪਨੀ ਵੱਲੋਂ ਲਾਜ਼ਮੀ ਪਹਿਲੇ ਦਿਨ ਤੋਂ ਹੀ ਨੇ। ਇਹ ਕੋਈ ਨਵਾਂ ਆਰਡਰ ਨਹੀਂ ਆਇਆ। ਪਹਿਲੇ ਦਿਨ ਤੋਂ, ਮੈਂ ਛੇ ਸਾਲ ਤੋਂ ਸਾਨੂੰ ਹੋ ਗਏ ਕੰਮ ਕਰਦੇ ਹਾਂ, ਉਸ ਸਾਡੀ ਨੌਂ ਸਾਲ ਦੇ ਕਰੀਬ ਤੋਂ ਇਹ ਪਹਿਲੇ ਦਿਨ ਤੋਂ ਲਾਗੂ ਨੇ, ਜਿਨ੍ਹਾਂ 'ਚ ਇੱਕ ਫ੍ਰੀ ਏਅਰ ਦੀ ਹੈ, ਅਮ ਪੀਣ ਵਾਲੇ ਪਾਣੀ ਦੀ ਹੈ ਤੇ ਲੇਡੀਜ਼ ਤੇ ਜੈਂਟਸ ਦੇ ਵੱਖੋ ਵੱਖਰੇ ਬਾਥਰੂਮ ਦੀ ਹੈ।
ਅਸੀਂ ਏਰੀਆ ਦੇ ਲਾਗੇ ਛਾਗੇ ਲਗਭਗ ਵੀਹ ਪੰਪਾਂ ਦਾ ਦੌਰਾ ਕੀਤਾ ਹੈ ਔਰ ਪਾਇਆ ਕਿ ਬਾਥਰੂਮ ਸਿਰਫ ਇੱਕ ਹੀ ਹੈ, ਲੇਡੀਜ਼ ਦਾ ਵੱਖਰਾ ਬਾਥਰੂਮ ਸਰਕਾਰੀ ਪੰਪਾਂ ਤੇ, ਖਾਸ ਕਰ ਪ੍ਰਾਈਵੇਟ ਕੰਪਨੀਆਂ ਦੇ ਪੰਪਾਂ ਤੇ ਮੈਂ ਗੱਲ ਨਹੀਂ ਕਰਦਾ। ਰਿਲਾਇੰਸ ਦੇ ਪੰਪ ਤੇ ਹੈ ਨਹੀਂ, ਨਾਇਰਾ ਦੇ ਕੁਝ ਪੰਪ ਹੈ, ਉੱਥੇ ਕਾਫੀ ਅੱਛੀ ਪੋਜੀਸ਼ਨ ਹੈ, ਲੇਕਿਨ ਸਰਕਾਰੀ ਜਿੱਦਾਂ ਇੰਡੀਅਨ ਆਇਲ ਹੋ ਗਿਆ, ਬੀਪੀ ਹੋ ਗਿਆ, ਐਚਪੀ ਹੋ ਗਿਆ, ਇਹਨਾਂ ਤੇ ਹੈ ਹੀ ਨਹੀਂ ਬਾਥਰੂਮ।
ਦੇਖੋ ਜੀ, ਇਹਦੇ ਦੋ ਕਾਰਨ ਹੋ ਸਕਦੇ ਨੇ ਜੋ ਮੈਂ ਸਮਝਦਾ ਵਾਂ।
ਇੱਕ ਤੇ ਆ ਵੀ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਪੈਟਰੋਲ ਪੰਪ ਖੁੱਲ ਰਹੇ ਨੇ। ਜਿਹੜੀ ਐਵਰੇਜ ਸੇਲ ਹੈ ਕਿਸੇ ਵੀ ਪੈਟਰੋਲ ਪੰਪ ਦੀ, ਅਗਰ ਉਹ ਤਿੰਨ ਹਜ਼ਾਰ ਲੀਟਰ ਤੋਂ ਡੇਲੀ ਘੱਟ ਹੈ ਤੇ ਉਹ ਪੰਪ ਬੰਦ ਕਰ ਦੇਣਾ ਬੈਟਰ ਹੈ ਚਲਾਉਣ ਨਾਲੋਂ। ਤੇ ਤੁਸੀਂ ਅਗਰ ਇਹਨਾਂ ਦੀ ਜਿਹੜੀ ਆਲ ਇੰਡੀਆ ਦੀ ਐਵਰੇਜ ਲਓ ਤਾਂ ਉਹ ਤਿੰਨ ਹਜ਼ਾਰ ਤੋਂ ਘੱਟ ਹੈ।
ਹਵਾ ਭਰਨ ਵਾਲੀਆਂ ਮਸ਼ੀਨਾਂ ਉਹ ਵੀ ਖਰਾਬ ਪਈਆਂ ਜ਼ਿਆਦਾਤਰ ਸਰਕਾਰੀ ਕੰਪਨੀਆਂ ਦੇ।
ਉਹ ਉਹ ਸਿਰਫ ਇਸ ਕਰਕੇ ਜੀ ਉਹ ਆਪੋ ਆਪਣਾ ਐਟੀਟਿਊਡ, ਠੀਕ ਹੈ। ਜੋ ਕੁਛ ਤੇ ਆ ਵੀ ਜਿਨ੍ਹਾਂ ਕੋਲ ਵੱਡੇ ਜਿਹੜੇ ਹਾਈਵੇ ਦੇ ਉੱਤੇ ਨੇ, ਉਹਨਾਂ ਦੇ ਉੱਤੇ ਇਹ ਪ੍ਰੋਬਲਮ ਘੱਟ ਹੈ, ਪਰ ਜਿਹੜੇ ਲਿੰਕ ਰੋਡਸ ਦੇ ਉੱਤੇ ਨੇ ਪੰਪ, ਉਹਨਾਂ ਦੇ ਪ੍ਰੋਬਲਮ ਜ਼ਿਆਦਾ ਹੋ ਸਕਦੀ ਹੈ।
ਪੀਣ ਵਾਲੇ ਪਾਣੀ ਦੀ ਗੱਲ ਕਰੀਏ ਤਾਂ ਸਾਫ ਪਾਣੀ ਵੀ ਨਹੀਂ ਹੈ, ਕਈਆਂ ਵਾਟਰ ਕੂਲਰ ਤੇ ਕਾਈ ਜੰਮੀ ਦੇਖੀ ਗਈ ਹੈ ਔਰ ਆਰ ਓ ਤੇ ਹੈ ਹੀ ਨਹੀਂ ਹੈ, ਕਨੈਕਸ਼ਨ ਹੀ ਕੱਟ ਦਿੱਤਾ।
ਦੇਖੋ ਜੀ, ਆਰ ਓ ਦੀ ਤੇ ਮੈਂ ਯਕੀਨ ਨਾਲ ਕੁਝ ਨਹੀਂ ਕਹਿ ਸਕਦਾ, ਕਿਉਂਕਿ ਆਰ ਓ ਸੁਪਰੀਮ ਕੋਰਟ ਨੇ ਬੈਨ ਕਰ ਦਿੱਤਾ ਸੀ। ਉਸ ਤੋਂ ਬਾਅਦ ਉਹਦੀ ਕੀ ਪੋਜੀਸ਼ਨ ਹੈ, ਉਹ ਬੈਨ ਕਿੰਨਾ ਕੁ ਲਾਗੂ ਹੋਇਆ ਜਾਂ ਉਹ ਸਟੇ ਕਰ ਦਿੱਤਾ ਗਿਆ, ਮੈਂ ਨਹੀਂ ਕਹਿ ਸਕਦਾ। ਤੇ ਪਰ ਪਾਣੀ ਆਰ ਓ ਤੋਂ ਬਿਨਾਂ ਵੀ ਪੀਣ ਵਾਲਾ ਹੈ, ਅਵੇਲੇਬਲ ਆ ਬੜੀ ਜਗ੍ਹਾ ਦੇ ਉੱਤੇ, ਉੱਥੇ ਮਿਲਣਾ ਚਾਹੀਦਾ ਪਾਣੀ।